ਜਲ supply contract workers union registered 31 ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੇ ਜਲ ਸਪਲਾਈ ਪ੍ਰਬੰਧਨ ਵੱਲੋਂ ਬਲਾਕ ਖੇੜਾ ਦੀਆਂ ਜਲ ਸਪਲਾਈ ਸਕੀਮਾਂ ਤੇ ਲਗਾਏ ਗਏ ਸਕਾਡਾ ਸਿਸਟਮ ਦੇ ਵਿਰੋਧ ਵਿੱਚ ਜਲ ਸਪਲਾਈ ਸੈਨੀਟੇਸ਼ਨ ਦਫ਼ਤਰ ਫਤਿਹਗੜ੍ਹ ਸਾਹਿਬ ਵਿੱਚ ਬਣੀ ਪਾਣੀ ਦੀ ਟੈਂਕੀ ਤੇ ਚੜ੍ਹ ਕੇ ਵਿਰੋਧ ਪ੍ਰਦਰਸ਼ਨ ਕੀਤਾ। ਇਸ ਮੌਕੇ ਬੋਲਦਿਆਂ ਜ਼ਿਲ੍ਹਾ ਪ੍ਰਧਾਨ ਗੁਰਪਾਲ ਸਿੰਘ ਨੇ ਕਿਹਾ ਕਿ ਸਾਨੂੰ ਦਫ਼ਤਰ ਵਿੱਚ ਮੀਟਿੰਗ ਲਈ ਬੁਲਾਇਆ ਗਿਆ ਸੀ, ਜਿਸ ਤੋਂ ਬਾਅਦ ਬਲਾਕ ਖੇੜਾ ਦੀਆਂ ਜਲ ਸਪਲਾਈ ਸਕੀਮਾਂ ਤੇ ਸਕਾਡਾ ਸਿਸਟਮ ਲਗਾਇਆ ਗਿਆ, ਜਿਸ ਦਾ ਉਹ ਵਿਰੋਧ ਕਰਦੇ ਹਨ। ਉਹਨਾਂ ਕਿਹਾ ਕਿ ਸਕਾਡਾ ਸਿਸਟਮ ਲਾਗੂ ਨਾ ਕਰਨ ਸੰਬੰਧੀ ਪਹਿਲਾਂ ਵੀ ਐਸਡੀਓ ਵੱਲੋਂ ਇੱਕ ਮੀਟਿੰਗ ਕੀਤੀ ਗਈ ਸੀ, ਜਿਸ ਵਿੱਚ ਉਹਨਾਂ ਮੰਨਿਆ ਸੀ ਕਿ ਉਹ ਸਕਾਡਾ ਸਿਸਟਮ ਲਾਗੂ ਨਹੀਂ ਕਰਨਗੇ, ਪਰ ਵਿਭਾਗ ਇਸ ਨੂੰ ਦੁਬਾਰਾ ਲਾਗੂ ਕਰ ਰਿਹਾ ਹੈ, ਜਿਸ ਦਾ ਉਹ ਵਿਰੋਧ ਕਰ ਰਹੇ ਹਨ। ਪੇਸ਼ ਹੈ P24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਗੁਰਪਾਲ ਸਿੰਘ, ਜ਼ਿਲ੍ਹਾ ਪ੍ਰਧਾਨ, ਜਲ ਸਪਲਾਈ ਤੇ sanitation contract worker union, register number 31। ਅੱਜ ਜੋ ਸਾਡਾ ਮੁੱਦਾ ਸੀਗਾ ਸਰ, ਸਕਾਡਾ ਸਿਸਟਮ ਦੇ ਸੀਗਾ। ਸਾਡੇ ਨਾਲ ਪਹਿਲਾਂ ਕਈ ਵਾਰ ਵਿਭਾਗ ਦੀਆਂ ਮੀਟਿੰਗਾਂ ਹੋਈਆਂ, ਜਿਸ ਦੇ ਵਿੱਚ ਐਸਡੀਓ ਸਾਹਿਬ ਨੇ ਆਸ਼ਵਾਸਨ ਦਵਾਇਆ ਸੀ ਕਿ ਮੈਂ ਅੱਜ ਤੋਂ ਬਾਅਦ ਕਿਸੇ ਸਕੀਮ ਤੇ ਜਾ ਕੇ ਸਕਾਡਾ ਨਹੀਂ ਲਾਵਾਂ। ਸੋ ਸਰ, ਪਿਛਲੇ 4 ਦਿਨ ਤੋਂ ਵਿਭਾਗ ਵੱਲੋਂ ਫੇਰ ਧੱਕੇਸ਼ਾਹੀ ਨਾਲ ਵਰਕਰਾਂ ਦੀਆਂ ਸਕੀਮਾਂ ਤੇ ਜਾ ਕੇ ਸਕਾਡਾ ਸਿਸਟਮ ਲਾਇਆ ਜਾ ਰਿਹਾ ਹੈ। ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਦਫ਼ਤਰ ਵਿੱਚ ਇਕੱਠੇ ਹੋਏ ਸੀ। ਸੋ ਉੱਥੋਂ ਖੇੜੇ ਬਲਾਕ ਦੇ ਵਰਕਰ, ਦੌਲਤਪੁਰ ਦੀ ਸਕੀਮ ਦੇ ਵਰਕਰ ਬਲਜੀਤ ਸਿੰਘ ਨੂੰ ਦਫ਼ਤਰ ਦੇ ਵਿੱਚ ਪਟੀਸ਼ਨ ਲਾਉਣ ਦੇ ਬਹਾਨੇ ਨਾਲ ਬੁਲਾਇਆ ਗਿਆ ਤੇ ਉਸ ਤੋਂ ਬਾਅਦ ਉਸ ਦੀ ਸਕੀਮ ਦੇ ਜਿੰਦੇ ਤੋੜ ਕੇ ਉੱਤੇ ਸਕਾਡਾ ਸਿਸਟਮ ਲਾਇਆ ਗਿਆ। ਉਸ ਦੇ ਵਿਰੋਧ ਦੇ ਵਿੱਚ ਵਰਕਰ ਸਾਥੀ ਦਫ਼ਤਰ ਦੇ ਵਿੱਚ ਮੌਜੂਦ ਟੈਂਕੀ ਦੇ ਉੱਪਰ ਚੜ੍ਹੇ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਆ ਕੇ ਵਰਕਰ ਨੂੰ ਥੱਲੇ ਉਤਾਰਿਆ ਤੇ ਸਾਨੂੰ ਮੀਟਿੰਗ ਦਾ ਭਰੋਸਾ ਦਿੱਤਾ। ਤੇ ਹੁਣ ਮੀਟਿੰਗ ਦੇ ਵਿੱਚ ਐਸਡੀਓ ਸਾਹਿਬ, ਐਸਡੀਓ ਖੇੜਾ ਗਗਨਦੀਪ ਜੀ ਨੇ ਇਹ ਆਸ਼ਵਾਸਨ ਦਵਾਇਆ ਕਿ ਜਦੋਂ ਤੱਕ ਮੁੱਖ ਮੰਤਰੀ ਨਾਲ ਮੀਟਿੰਗ ਹੋ ਕੇ ਜਾਂ ਫਿਰ ਯੂਨੀਅਨ ਦਾ ਕੋਈ ਵੀ ਫੈਸਲਾ ਨਹੀਂ ਆਉਂਦਾ, ਉਦੋਂ ਤੱਕ ਕਿਸੇ ਸਕੀਮ ਤੇ ਸਕਾਡਾ ਨਹੀਂ ਲਾਇਆ ਜਾਊਗਾ।
ਸਕਾਡਾ ਹੈ ਕੀ ਹੈ?
ਇਸ ਸਕਾਡਾ ਸਿਸਟਮ ਦੇ ਵਿੱਚ ਸਾਰਾ ਹੀ ਟੋਟਲੀ ਆਈਓਟੀ ਸਿਸਟਮ ਅਧੀਨ ਆ ਵੀ ਨਹਿਰੀ ਪਾਣੀ ਦਾ ਪ੍ਰੋਜੈਕਟ ਹੈ ਜੀ। ਨਹਿਰੀ ਪਾਣੀ ਦੇ ਨਾਲ ਟੈਂਕੀ, ਉਹਦੇ ਵਿੱਚ ਆਟੋਮੈਟਿਕ ਵਾਲ ਹੈ, ਜਿਹਦੇ ਨਾਲ ਆਪਣੇ ਆਪ ਪਾਣੀ ਖੁੱਲ੍ਹੇਗਾ ਤੇ ਆਪਣੇ ਆਪ ਪਾਣੀ ਬੰਦ ਹੋਏਗਾ ਤੇ ਜੋ ਟਾਈਮਿੰਗ ਉਸ ਦੇ ਵਿੱਚ ਦਿੱਤੀ ਜਾਊਗੀ, ਉਸ ਦੇ ਅਨੁਸਾਰ ਹੀ ਚੱਲੇਗਾ। ਤੇ ਜਦੋਂ ਉੱਥੇ ਸਾਰਾ ਕੁਝ ਹੀ ਹੋ ਜਾਊਗਾ ਤਾਂ ਵਰਕਰ ਦੀ ਲੋੜ ਨਹੀਂ ਪੈਣੀ, ਤਾਂ ਵਰਕਰ ਦਾ ਰੁਜ਼ਗਾਰ ਹੈ ਜੋ ਹੈ ਉਹ ਖਤਰੇ ਦੇ ਵਿੱਚ ਹੈ। ਉਸ ਦੇ ਕਰਕੇ ਯੂਨੀਅਨ ਵੱਲੋਂ ਵਿਰੋਧ ਕੀਤਾ ਜਾ ਰਿਹਾ।